ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਰਨ ਤਾਰਨ ਸ਼ਹਿਰ ਵਿੱਚ ਮੌਜੂਦ ਗਾਂਧੀ ਪਾਰਕ, ਜਿਸ ਦੀ ਹਾਲਤ ਤਰਸਯੋਗ ਬਣੀ ਹੋਈ ਹੈ। ਇਸ ਮੌਕੇ ਸ਼ਹਿਰ ਨਿਵਾਸੀਆਂ ਦਾ ਆਖਣਾ ਹੈ ਕਿ ਪਿਛਲੇ ਦਿਨੀਂ Fastway ਦੀ ਖਬਰ ਦਾ ਅਸਰ ਹੋਇਆ ਸੀ ਅਤੇ ਥੋੜਾ ਬਹੁਤ ਕੰਮ ਪਾਰਕ ਵਿੱਚ ਹੋਇਆ, ਪਰ ਝੂਲੇ ਟੁੱਟੇ ਹੋਏ ਹਨ ਅਤੇ ਸਫਾਈ ਦਾ ਬੁਰਾ ਹਾਲ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪਾਰਕ ਵਿੱਚ ਨਵੇਂ ਝੂਲੇ ਲਗਾਏ ਜਾਣ ਅਤੇ ਸਫਾਈ ਕਰਵਾਈ ਜਾਵੇ, ਤਾਂ ਜੋ ਪਾਰਕ ਵਿੱਚ ਆਉਣ ਵਾਲੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਨਗਰ ਕੌਂਸਲ ਤਰਨਤਾਰਨ ਦੇ ਕੌਂਸਲਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਜਲਦ ਹੀ ਈਓ ਤਰਨਤਾਰਨ ਨਾਲ ਗੱਲਬਾਤ ਕਰਕੇ ਇੱਥੇ ਪਾਰਕ ਦਾ ਸੁੰਦਰੀਕਰਨ ਕੀਤਾ ਜਾਵੇਗਾ।
ਇੱਕ ਤੇ ਮਸ਼ਹੂਰ ਪਾਰਕ ਗਾਂਧੀ ਪਾਰਕ 'ਚ ਖੜਾ ਵਾਂ। ਪਿਛਲੇ ਦਿਨੀ ਇੱਕ ਖਬਰ Fastway ਵੱਲੋਂ, ਨਿਊਜ਼ ਵੱਲੋਂ ਇੱਥੇ ਪ੍ਰਕਾਸ਼ਿਤ ਕੀਤੀ ਗਈ ਸੀ, ਜਿਹਦੇ ਵਿੱਚ ਤਰਨ ਤਾਰਨ ਦੇ ਗਾਂਧੀ ਪਾਰਕ ਦੀ ਕੁਝ ਸਮੱਸਿਆ ਬਾਰੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਸੀ, ਜਿਹਦੇ ਵਿੱਚੋਂ ਕੁਝ ਸਮੱਸਿਆਵਾਂ ਹੱਲ ਹੋਈਆਂ ਨੇ। ਪਰ ਜਿਹੜੀ ਮੇਨ ਸਮੱਸਿਆ ਇੱਥੇ ਕਿ ਇੱਥੇ ਇੱਕੋ ਹੀ ਪਾਰਕ ਹੈ ਜਿੱਥੇ ਕਿ ਝੂਲੇ ਲੱਗੇ ਨੇ। ਵੇਖ ਸਕਦੇ ਹੋ ਤੁਸੀਂ ਸਾਹਮਣੇ ਝੂਲੇ ਲੱਗੇ ਨੇ। ਉੱਥੇ ਬੱਚਿਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਆ ਕਿ ਇੱਥੇ ਝੂਲੇ ਕਈ ਬਹੁਤ ਦੇਰ ਤੋਂ ਖਰਾਬ ਪਏ ਨੇ, ਠੀਕ ਹੋਏ ਹੀ ਨਹੀਂ। ਤੇ ਜਿਹੜੀ ਮੇਨ ਪ੍ਰੋਬਲਮ ਇਹ ਹੈ ਕਿ ਇੱਥੇ ਠੀਕ ਕੀਤਾ ਹੀ ਨਹੀਂ ਗਿਆ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਨੂੰ ਠੀਕ ਕੀਤਾ ਜਾਵੇ, ਕਿਉਂਕਿ ਇਹ ਇੱਕੋ ਇੱਕ ਪਾਰਕ ਹੈ ਤਰਨ ਤਾਰਨ ਦਾ ਜਿਹਦੇ ਨਾਲ ਬੱਚੇ ਸੰਬੰਧ ਰੱਖਦੇ ਨੇ। ਜਦੋਂ ਸ਼ਾਮ ਵੇਲੇ ਬੱਚੇ ਆਉਂਦੇ ਨੇ, ਉਦੋਂ ਝੂਲੇ ਨਾ ਚੱਲਦੇ, ਖਰਾਬ ਹੁੰਦੇ ਨੇ ਤੇ ਮਾਪੇ ਵੀ ਸ਼ਿਕਾਇਤ ਕਰਦੇ ਨੇ ਤੇ ਬੱਚਿਆਂ ਨੂੰ ਵੀ ਸੱਟ ਲੱਗਦੀ ਹੈ। ਬਹੁਤ ਵਾਰੀ ਵੇਖਿਆ ਗਿਆ ਔਰ ਬੜੇ ਲੋਕਾਂ ਵੱਲੋਂ ਇਹ ਕਿਹਾ ਵੀ ਗਿਆ ਵਾ ਕਿ ਇਹਨੂੰ ਠੀਕ ਕੀਤਾ ਜਾਣਾ ਚਾਹੀਦਾ।
ਜਿਹੜਾ ਤੁਸੀਂ ਦੱਸਿਆ ਵਾ ਕਿ ਜਿਹੜਾ ਗਾਂਧੀ ਪਾਰਕ ਦੇ ਵਿੱਚ ਅੱਜ ਸਫਾਈ ਕਰਵਾਈ ਗਈ ਆ, ਠੀਕ ਹੈ ਜੀ, ਸਾਫ਼ ਸਫਾਈ ਹੁੰਦੀ ਪਈ ਆ ਤੇ ਜਿਹੜੇ ਵੀ ਕੋਈ ਥੋੜੀ ਬਹੁਤੀ ਕਮੀ ਜਿਹੜੀ ਰਹਿੰਦੀ ਪਈ ਆ, ਉਹ ਬਹੁਤ ਹੀ ਜਲਦੀ ਈਓ ਸਾਹਿਬ ਦੇ ਧਿਆਨ 'ਚ ਲੈ ਆਉਂਦੇ ਆ ਵਾ, ਮਾਮਲਾ ਸਾਰਾ ਲਿਆਤਾ ਵਾ ਤੇ ਬਹੁਤ ਜਲਦੀ ਜਿਹੜਾ ਵਾ ਅਸੀਂ ਈਓ ਸਾਹਿਬ ਕੋਲ ਮੰਗ ਕਰਦੇ ਆ ਤੇ ਈਓ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਬਹੁਤ ਜਲਦੀ ਜਿਹੜਾ ਵਾ ਜਿਹੜਾ ਪਾਰਕ ਦਾ ਜਿਹੜਾ ਸੁੰਦਰੀਕਰਨ ਆ, ਉਹ ਹੋਵੇਗਾ ਜੀ।
ਲੇਕਿਨ ਸ਼ਹਿਰ ਦੀ ਹੱਬ ਵਿੱਚ ਗਾਂਧੀ ਪਾਰਕ ਹੈ, ਜੋ ਕਿ ਇੱਥੇ ਸ਼ਹਿਰਦਾਰ ਰੋਜ਼ ਹੀ ਆਉਂਦੇ ਹਨ ਔਰ ਸ਼ਾਮ ਨੂੰ ਇੱਥੇ ਆ ਕੇ ਆਪਣਾ ਆਨੰਦ ਮਾਣਦੇ ਹਨ। ਲੇਕਿਨ ਹੁਣ ਇਹਦਾ ਹਾਲਤ ਬਹੁਤ ਮਾੜੀ ਹੋ ਚੁੱਕੀ ਹੈ। ਪੀਂਘਾਂ ਟੁੱਟ ਚੁੱਕੀਆਂ ਹਨ, ਝੂਲੇ ਔਰ ਜੋ ਵੀ ਹੋਰ ਖੇਡਾਂ ਦਾ ਸਮਾਨ ਹੈ, ਸਾਰਾ ਟੁੱਟ ਚੁੱਕਾ ਹੈ। ਇਸ ਦੇ ਨਾਲ ਹੀ ਲੋਕਾਂ ਦੀ ਮੰਗ ਹੈ ਕਿ ਇਹਦੀ ਸਫਾਈ ਕਰਾਈ ਜਾਵੇ। ਕੈਮਰਾਮੈਨ ਹਰਮਨ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨ।